ਹਾਏ ਹਾਏ, ਘੁੱਗਾ ਕਾਕੇ ਦਾ, ਕਾਕੇ ਦਾ ਘੁੱਗਾ ਕਿੰਨਾ ਸੋਹਣਾ ਹਨਾ। ਤੇ ਆਹ ਬੋਲਦਾ ਕਾਕਾ, ਹਾਏ ਚੀਕਾਂ ਮਾਰਦਾ ਕਾਕਾ, ਹਾਏ ਚੀਕਾਂ ਮਾਰਦਾ ਕਾਕਾ ਤਾਂ। ਹਾਏ ਕਿੰਨੀਆਂ ਖੇਡਾਂ ਮੇਰੇ ਕੋਲੇ। ਹੂੰ ਹਾਏ ਨਾਲੇ ਨਾਲੇ ਹਾਏ ਸੋਹਣੇ ਫੁੱਲ, ਹਾਏ ਫੁੱਲ ਵੀ ਨੇ, ਹਾਏ ਚੂੜੀਆਂ ਕਿੰਨੀਆਂ ਸੋਹਣੀਆਂ। ਘੋੜਾ ਵੀ ਆ, ਘੋੜਾ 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 ਆ। ਕਾਕਾ ਬੋਲਦਾ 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 ਕਾਕਾ। ਹੂੰ ਘੁੱਗਾ ਘੁੱਗਾ ਗੰਦਾ ਹੋ ਰਿਹਾ, ਘੁ- ਘੁੱਗਾ ਧੋਊਂਗੀ ਕਾਕੇ ਤੇਰਾ, ਚੰਗਾ? ਤੇਰਾ ਘੁੱਗਾ ਧੋ ਦੂੰਗੀ ਫਿਰ ਮੈਂ, ਗੰਦਾ ਹੋ ਰਿਹਾਗਾ। ਕਾਕੇ ਐਨਕਾਂ ਲਾ ਲਾ, ਐਨਕਾਂ ਕਾਕੇ, ਐਨਕਾਂ ਲਾ ਲਾ, ਇਹ ਐਨਕਾਂ ਲਾ ਲਾ ਕਾਕੇ, ਐਨਕਾਂ ਲਾ ਲਾ। ਕਾਕਾ ਵਾਲੇ ਛਣਾ ਐਨਕਾਂ ਲਾ ਕੇ ਰਹਿ ਗਿਆ। ਦੇ ਦੇ ਕਾਕੇ ਐਨਕਾਂ ਲਾ ਕੇ, ਐਨਕਾਂ ਲਾ ਲਾ ਕਾਕੇ। ਤੇਰੇ ਨਹੀਂ ਲੱਗਦੀਆਂ, ਇਹਦੇ ਲਾਉਣੀ ਹੈ। ਹੂੰ ਲੈ ਇਹ ਵੀ ਨਹੀਂ ਲਾਉਂਦਾ। ਨਹੀਂ ਲਾ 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 ਐਨਕਾਂ ਕਾਕੇ, ਲਾ ਲਾ। ਲਾਉਂਦੇ ਹੁੰਦੇ ਕਾਕੇ, ਸੋਹਣੇ ਬਣਦੇ ਹੁੰਦੇ ਆ, ਸੋਹਣੇ ਸੋਹਣੇ ਕਾਕੇ। ਇਹਦੇ ਵੀ ਨਹੀਂ ਲੱਗਦੀਆਂ, ਮੈਂ ਤਾਂ ਆਪਦੀ ਲਾ ਲੈਂਦੀ ਹਾਂ, ਆਪਦੇ ਲਾ ਕੇ ਲਾ ਲੈਂਦੀ ਹਾਂ ਐਨਕਾਂ। ਹਾਂ ਐਨਕਾਂ ਨਾਲ ਕਿੰਨਾ ਸੋਹਣਾ ਦੀਂਦਾ, ਹੇ ਸੋਹਣਾ ਸੋਹਣਾ ਦੀਂਦਾ ਐਨਕਾਂ ਨਾਲ ਤਾਂ।
ਕਮਲੀ ਕਿੱਧਰ ਗਈ ਆ? ਰੋਟੀ ਰੋਟੀ ਪਤਾ ਨਹੀਂ ਕਮਲੀ ਨੇ ਬਣਾਈ ਆ ਕਿ ਨਾ। ਇਹ ਜਦ ਕਮਲੀ ਕਿਸੇ ਦੇ ਮੂੰਹ ਹੀ ਨਾ ਘਰੇ ਬਾਗੀ ਹੋਵੇ, ਘਰੇ ਬਾਗੀ ਨਾ ਹੋਵੇ ਜਦ ਕਮਲੀ। ਕਮਲੀ ਕੀ ਲਈ ਬੈਠੀ ਆ?
ਖੇਡਦੀ ਖੇਡਦੀ ਗੁੱਡੇ ਨਾਲ, ਗੁੱਡੇ ਨਾਲ, ਗੁੱਡੇ ਨਾਲ, ਗੁੱਡੇ ਨਾਲ, ਗੁੱਡੇ ਨਾਲ ਖੇਡਦੀ ਆ।
ਉਹ ਖੇਡਣ ਰੋਟੀ ਬਣਾ ਦੀ ਤੇ ਉਹ ਭੈਣ ਆ ਕਿੱਥੋਂ ਕੱਢ ਕੇ ਲਿਆਂਦਾ ਕਮਲ ਦੇ ਸਮਾਨ?
ਮੀਂਹ ਆ ਗਿਆ ਮੀਂਹ, ਮੀਂਹ ਆ ਗਿਆ, ਮੀਂਹ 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 ਆ ਗਿਆ, ਮੀਂਹ ਮੀਂਹ ਆ ਗਿਆ ਮੀਂਹ।
ਮੀਂਹ ਕਿੱਥੇ, ਧੁੱਪ ਤਾਂ ਏਡੀ ਨਿਕਲ ਰਹੀ ਆ।
ਮੈਂ ਛਤਰੀ ਲਾਉਣੀ, ਛਤਰੀ
ਉਹ ਭੈਣ ਦਣੀ ਭਾਂਡੇ ਭੁੰਡੇ ਮੈਨੂੰ ਲੱਗਦਾ ਦੇਖੀ।
ਛਤਰੀ ਲਾ ਲਈ, ਛਤਰੀ ਛਤਰੀ। ਮੀਂਹ ਆ ਗਿਆ ਮੀਂਹ ਮੀਂਹ ਮੀਂਹ।
ਭਾਂਡੇ ਉਵੇਂ ਹੀ ਸੱਟ ਰੱਖਿਆ ਝੂਠੇ ਹਜੇ। ਭਾ ਉਹ ਕਮਲੀ ਨੇ ਕੀ ਕਿੱਥੋਂ ਲਿਆਈ ਸਮਾਨ ਤੂੰ? ਆਹ ਸਮਾਨ ਕਿੱਥੋਂ ਲਿਆਈ ਆ ਪਹਿਲਾਂ ਇਹ ਦੱਸ ਮੈਨੂੰ।
ਇਹ ਤਾਂ ਖੇਡਦੀ ਆ ਮੈਂ ਘਰੇ ਆ ਮੇਰੇ ਕੋਲ ਖੇਡਣ ਵਾਸਤੇ।
ਮੈਂ ਮੱਥਾ ਮਾਰਨਾ ਬਾਹਲਾ, ਛਤਰੀ ਰੱਖ ਦੇ। ਕਿਹੜੇ ਮੀਂਹ ਆ?
ਮੀਂਹ ਆ ਗਿਆ ਮੀਂਹ ਮੀਂਹ
ਕਿਹੜੇ ਮੀਂਹ ਆ ਕਮਲ ਕੇ? ਮੈਂ ਰੋਟੀ ਤੇਰਾ ਮੈਨੂੰ ਤਾਂ ਲੱਗਦਾ ਆਹ ਰੱਖ ਦੇ।
ਮੀਂਹ ਆ ਗਿਆ। ਆ
ਆਹ ਖੇਡਣ ਨੂੰ ਤੂੰ ਜਵਾਕ ਨਹੀਂ ਅੱਗੇ।
ਆ ਫੁੱਲ ਬੰਨ ਲਾ ਫੁੱਲ।
ਕਿਹੜੇ ਫੁੱਲ ਆ? ਹੁਣ ਕੀ ਫੁੱਲ ਤੇਰੇ ਵਿਆਹ ਵੇਲੇ ਬੰਨੇ ਸੀ ਫੁੱਲ ਤਾਂ ਉਦੋਂ ਬੰਨੇ ਸੀ ਤੇਰੇ ਵਿਆਹ ਵੇਲੇ। ਕਮਲ ਗਏ ਆਹ ਰੱਖ ਦੇ ਜਦ ਕਮਲੀ ਆ। ਕਿਉਂ ਬਾਹ ਪਿਆ ਮਾਰਾ ਕਮਲੀ ਨੇ ਭਗਵਾਨ ਨੇ।
ਐਨਕ ਲਾ ਕੇ, ਐਨਕ ਲਾ ਕੇ, ਐਨਕ ਐਨਕ ਦੇਖੀ, ਐਨਕਾਂ ਸੋਹਣੀਆਂ ਲੱਗਦੀਆਂ, ਸੋਹਣੀਆਂ ਸੋਹਣੀਆਂ ਲੱਗਦੀਆਂ ਨਾ।
ਆਹ ਰੱਖ ਦੇ, ਰੱਖ ਦੇ ਇਹਨੂੰ। ਹਾਂ। ਓ ਹੋ ਹੋ ਤੁਹਾਡੀ ਨੂੰ ਸੋਹਣੀਆਂ ਲੱਗਦੀਆਂ, ਰੱਖ ਦੇ, ਰੋਟੀ ਬਣਾ ਲਾ। ਦੇਖਾਂ ਰੋਟੀ ਬਣਾਈ ਆ ਕਿ ਨਾ।
ਦੇਖੀ ਆ ਤਾਂ ਬੋਲਦਾ ਵੀ ਆ।
ਦਿਮਾਗ ਖਰਾਬ ਕਰਤਾ ਕਮਲੀ ਨੇ।
ਆਏ ਬੋਲਦਾ।
ਆਹੋ, ਰੱਖ ਦੇ, ਕਾਕਾ ਬੋਲਦਾ ਇਹਦਾ।
ਆ ਦੇਖ, ਘੋੜਾ ਵੀ ਆ, ਘੋੜਾ।
ਓ ਹੋ ਹੋ ਭਗਵਾਨ, ਕਮਲੀ ਕਮਲੀ ਸਾਰਾ ਸਮਾਨ ਕੱਢ ਕੇ ਦੇ ਗਈ। ਰੋਟੀ ਪਤਾ ਨਹੀਂ ਬਣਾਈ ਆ ਕਿ ਨਾ ਕਮਲੀ ਨੇ। ਆਹ ਦਾਲ ਧਰ ਰੱਖੀ ਆ, ਆਹ ਦਾਲ ਮੱਚੀ ਜਾਂਦੀ ਆ। ਕਮਲ ਗਏ, ਦਾਲ ਮੱਚੀ ਜਾਂਦੀ ਆ ਤੁਹਾਡੀ ਭੈਣ ਨੂੰ। ਕੀ ਯਾਰ, ਇਹਦਾ ਦਿਮਾਗ ਖਰਾਬ ਕਰ ਰੱਖਿਆ ਨੇ ਤਾਂ ਕਮਲੀ ਨੇ। ਆਹ ਦਾਲ ਮੱਚੀ ਜਾਂਦੀ ਆ, ਮੈਨੂੰ ਲੱਗਦਾ ਨਾਲ ਲੱਗ ਗਈ ਦਾਲ ਲਾਣ ਲੱਗੀ ਤੇਰੀ, ਮੱਚੀ ਜਾਂਦੇ ਆ। ਨਹੀਂ ਕਮਲ ਗਿਆ, ਰੱਖ ਦੇ ਜਦ ਕਮਲ ਗਏ। ਆਹ ਸੁਰਖੀਆਂ ਬਿੰਦੀਆਂ ਹਜੇ ਕੀ ਕਰਨੀਆਂ? ਕੋਈ ਵਿਆਹ 'ਚ ਜਾਣਾ ਤੂੰ?
ਸੁਰਖੀ ਲਾਉਣੀ, ਸੁਰਖੀ। ਸੁਰਖੀ।
ਕਿਹੜੀਆਂ ਸੁਰਖੀਆਂ? ਬਾਬਾ ਗੁਰੂ, ਰੋਟੀ ਬਣਾ ਲਾ ਤੂੰ। ਕਮਲੀ ਨਾਲ ਕਿੱਥੋਂ ਵਾਹ ਪਵਾਇਆ। ਕਾਕੇ ਰੱਖ ਦੇ, ਕੀ ਕਰਨੇ ਆ ਤੂੰ? ਸਾਰਾ ਸਮਾਨ ਕੱਢੀ ਬੈਠੀ ਜਵਾਖਾਂ ਵਾਂਗੂ। ਕੀ ਰੱਬ, ਓ ਹੋ ਹੋ, ਇਹ ਕੀ ਕਰਨਾ ਸੀ ਅੱਜ ਕੱਢ ਕੇ ਤੂੰ?
ਨਾ ਪਰਸ।
ਫੇਰ ਲਾ ਲਈ ਕਿਤੇ, ਦੀਵਾਲੀ ਦੂਲੀ ਵੇਲੇ ਲਾ ਲਈ ਨਾ ਪਾਲਸਾਂ। ਆ ਸਮਾਨ ਤੈਨੂੰ ਕਿਹਨੇ ਕੱਢ ਕੇ ਦਿੱਤਾ?
ਮੈਂ ਖੇਡਦੀ ਆ, ਆਪਦਾ ਸਮਾਨ ਆ ਮੇਰੇ ਕੋਲੇ।
ਮੱਥਾ ਮਰਵਾਤਾ ਇਹਨੇ ਤਾਂ ਕਮਲੀ ਨੇ। ਕਿੱਥੋਂ ਵਾਹ ਪਵਾਇਆ ਕਮਲੀ ਨਾ। ਨਹੀਂ ਕਮਲ ਕੇ, ਰੋਟੀਆਂ ਬਣਾ ਲਾ, ਰੋਟੀ ਬਣਾ ਲਾ ਜਾ ਕੇ। ਕੀ ਲੈਣਾ ਕਮਲੀ ਜੀ?